ਇਹ ਹੈਗੀ ਹੈ ਜੀ ਖੰਘ ਵਾਸਤੇ, ਸਾਡੀ ਦਾਦੀ ਨਾਨੀ ਬਣਾ ਕੇ ਦਿੰਦੀ ਹੁੰਦੀ ਸੀਗੀ। ਵੀ ਖੰਘ ਜ਼ੁਕਾਮ ਨਾ ਹਟੇ ਤੇ ਇੱਦਾਂ ਬਣਾ ਕੇ ਤੁਸੀਂ ਵੀ ਖਾ ਲਿਆ ਕਰੋ। ਜਿਹਨੂੰ ਜਿਹਨੂੰ ਪਸੰਦ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਦਾਂ ਦੀ ਲੱਗੀ ਹੈ ਤੁਹਾਨੂੰ, ਗੁੜ ਪਾ ਕੇ, ਦੇਸੀ ਘਿਓ ਪਾ ਕੇ ਆਵੇ। ਇੱਦਾਂ ਬਣਾ ਕੇ ਖਾ ਸਕਦੇ ਜੇ ਖੰਘ ਨਾ ਠੀਕ ਹੋਵੇ ਜੇ ਦਵਾਈਆਂ ਨਾਲ ਵੀ।